ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਖਰਬੂਜੇ ਦਾ ਬਹੁਤ ਹੀ ਜ਼ਿਆਦਾ ਟੇਸਟੀ ਠੰਡਾ ਠੰਡਾ ਗਰਮੀ ਸਪੈਸ਼ਲ ਸ਼ੇਕ, ਤੇ ਜਿਹੜਾ ਕਿ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ 1 ਕਿਲੋ ਜਿਹੜੇ ਖਰਬੂਜੇ ਲੈ ਲਏ ਹੈਗੇ, ਇਹਨਾਂ ਨੂੰ ਸਾਫ਼ ਪਾਣੀ ਨਾਲ ਧੋ ਲਿਆ ਗਾ ਤੇ ਇਹਨਾਂ ਨੂੰ ਪਹਿਲਾਂ ਮੈਂ ਨਾ ਕੁਛ ਠੰਡੇ ਬਰਫ਼ ਦੇ ਵਿੱਚ ਮਤਲਬ ਕਿ ਪਾ ਕੇ ਰੱਖਤਾ ਸੀਗਾ, ਜਿਹਦੇ ਨਾਲ ਇਹ ਕਾਫੀ ਜ਼ਿਆਦਾ ਠੰਡੇ ਹੋ ਗਏ ਨੇਗੇ ਤੇ ਮੈਨੂੰ ਜਿਹੜੀ ਇਹਦੇ ਵਿੱਚ ਬਰਫ਼ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ। ਤੇ ਜਿਹੜਾ ਦੁੱਧ ਹੈਗਾ ਉਹ ਵੀ ਮੈਂ ਠੰਡਾ ਕਰ ਲਿਆ ਗਾ, ਤੇ ਤਾਂ ਕਰਕੇ ਇਹਦੇ ਵਿੱਚ ਮੈਂ ਬਰਫ਼ ਨਹੀਂ ਯੂਜ਼ ਕਰਦੀ। ਬਰਫ਼ ਦੇ ਨਾਲ ਜਿਹੜਾ ਟੇਸਟ ਆ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੈਗਾ, ਜਿਵੇਂ ਪਾਣੀ ਪਾਣੀ ਜਿਹਾ ਲੱਗਦਾ ਹੈਗਾ ਫਿਰ ਪੀਣ ਦੇ ਵਿੱਚ। ਤਾਂ ਕਰਕੇ ਪਹਿਲਾਂ ਹੀ ਇਹਨੂੰ ਮੈਂ ਠੰਡਾ ਕਰ ਲਿਆ ਤੇ ਜਿਹੜਾ ਦੁੱਧ ਆ ਉਹਨੂੰ ਵੀ ਠੰਡਾ ਕਰ ਲਿਆ ਸੀ ਫਰਿੱਜ ਦੇ ਵਿੱਚ। ਤੇ ਇਹਨੂੰ ਆਪਾਂ ਖਰਬੂਜੇ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਗਾ। ਛਿੱਲ ਕੇ ਇਹਦੇ ਬੀਜ ਕੱਢ ਦੇਵਾਂਗੇ। ਬੀਜ ਕੱਢ ਕੇ ਤੇ ਇਹਨੂੰ ਆਪਾਂ ਬਰੀਕ ਬਰੀਕ ਫਾੜੀਆਂ ਦੇ ਵਿੱਚ ਕੱਟ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਇਹ ਜਿਹੜਾ ਜੂਸ ਹੈਗਾ ਆਪਾਂ ਅੱਜ ਅਨੋਖੇ ਤਰੀਕੇ ਨਾਲ ਤਿਆਰ ਕੀਤਾ, ਕਿਉਂਕਿ ਆਪਾਂ ਇਹਦੇ ਵਿੱਚ ਬਰਫ਼ ਨਹੀਂ ਐਡ ਕਰਦੇ ਤੇ ਜਿਹੜਾ ਕਿ ਇਹਦਾ ਟੇਸਟ ਹੈਗਾ ਬਹੁਤ ਹੀ ਜ਼ਿਆਦਾ ਵਧੀਆ ਲਾਜਵਾਬ ਸੀ। ਇੱਕ ਵਾਰ ਇਸ ਤਰੀਕੇ ਨਾਲ ਜਿਹੜਾ ਤੁਸੀਂ ਖਰਬੂਜੇ ਦਾ ਸ਼ੇਕ ਬਣਾ ਕੇ ਜ਼ਰੂਰ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਤੁਹਾਨੂੰ ਪਸੰਦ ਆਊਗਾ ਤੇ ਵਾਰ-ਵਾਰ ਤੁਸੀਂ ਮੇਰੇ ਇਸ ਤਰੀਕੇ ਨਾਲ ਬਣਾਉਣਾ ਜਿਹੜਾ ਸ਼ੇਕ ਪਸੰਦ ਕਰੋਗੇ। ਤੇ ਬਹੁਤ ਹੀ ਲਜ਼ੀਜ਼ ਲਾਜਵਾਬ ਜਿਹੜਾ ਬਣ ਕੇ ਤਿਆਰ ਹੋਇਆ ਸੀਗਾ ਸ਼ੇਕ। ਤੇ ਇਹਦੇ ਆਪਾਂ ਬੀਜ ਕੱਢਤੇ ਅੱਗੇ, ਦੂਸਰਾ ਵੀ ਛਿੱਲ ਲਿਆ ਗਾ ਤੇ ਇਹਦੇ ਵੀ ਬੀਜ ਕੱਢ ਕੇ ਤੇ ਇਹਨੂੰ ਆਪਾਂ ਬਰੀਕ ਬਰੀਕ ਫਾੜੀਆਂ ਦੇ ਵਿੱਚ ਕਟਿੰਗ ਕਰ ਲਵਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਗ੍ਰਾਈਂਡ ਕਰਨਾ ਹੈਗਾ, ਗ੍ਰਾਈਂਡ ਕਰਾਂਗੇ ਤੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਐਡ ਕਰਨੀਆਂ ਉਹ ਆਪਾਂ ਐਡ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕਟਿੰਗ ਕਰ ਲੈਂਦੇ ਹੈਗੇ। ਤੇ ਗਰਮੀ ਦੇ ਵਿੱਚ ਐਨਰਜੀ ਭਰਪੂਰ ਜਿਹੜਾ ਸ਼ੇਕ ਹੈਗਾ ਬਣਾ ਕੇ ਜ਼ਰੂਰ ਟਰਾਈ ਕਰਨਾ, ਕਿਉਂਕਿ ਹੁਣ ਇਹਦਾ ਮੌਸਮ ਹੈਗਾ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਟੇਸਟੀ ਲੱਗਦਾ ਹੈਗਾ। ਇਹ ਕੋਈ ਜ਼ਿਆਦਾ ਚਾਮ ਧਾਮ ਨਹੀਂ ਕਰਨਾ ਪੈਂਦਾ ਹੈਗਾ ਗਾ। ਸਿੰਪਲ ਜਿਹੇ ਤਰੀਕੇ ਨਾਲ ਖਰਬੂਜੇ ਨੂੰ ਠੰਡਾ ਕਰ ਲਵੋ ਪਹਿਲਾਂ ਬਰਫ਼ ਦੇ ਵਿੱਚ ਸਿੱਟ ਕੇ, ਤੇ ਉਸ ਤੋਂ ਬਾਅਦ ਜਿਹੜਾ ਇਹਦਾ ਸ਼ੇਕ ਤਿਆਰ ਕਰਨਾ ਤੇ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇੱਧਰ ਆਪਾਂ ਸਾਰੀਆਂ ਫਾੜੀਆਂ ਜਿਹੜੀਆਂ ਕਟਿੰਗ ਕਰ ਲਈਆਂ ਬਰੀਕ ਬਰੀਕ। ਉਸ ਤੋਂ ਬਾਅਦ ਆਪਾਂ ਇੱਕ ਬਰਤਨ ਦੇ ਵਿੱਚ ਜਿਹੜੀਆਂ ਇਹ ਫਾੜੀਆਂ ਪਾ ਲਈਆਂ ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਦੋ ਇਲਾਇਚੀਆਂ ਹਰੀਆਂ। ਇਹਦੇ ਨਾਲ ਜਿਹੜਾ ਇਹਦਾ ਫਲੇਵਰ ਆ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਆਪਾਂ ਇਹ 4-5 ਚਮਚ ਜਿਹੜੇ ਚੀਨੀ ਐਡ ਕਰ ਲਈ ਤੇ 2 ਤੋਂ 2.5 ਗਲਾਸ ਆਪਾਂ ਦੁੱਧ ਆ ਜਿਹੜਾ ਐਡ ਕਰ ਲਿਆ। ਬਾਕੀ ਤੁਸੀਂ ਆਪਣੇ ਅਨੁਸਾਰ ਐਡ ਕਰ ਸਕਦੇ ਹੋ ਵੀ ਜਿੰਨਾ ਤੁਸੀਂ ਯੂਜ਼ ਕਰਨਾ ਤੇ ਜਿੰਨਾ ਬਣਾਉਣਾ ਹੈਗਾ। ਇਹ ਮੈਂ ਚਾਰ ਗਲਾਸ ਜਿਹੜੇ ਹੈਗੇ ਸ਼ੇਕ ਦੇ ਬਣਾ ਕੇ ਤਿਆਰ ਕਰ ਲੂੰਗੀ। ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਹੈਗਾ ਵਧੀਆ। ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੰਘਣਾ ਜਿਹੜਾ ਸ਼ੇਕ ਬਣ ਕੇ ਤਿਆਰ ਹੋਇਆ ਹੈਗਾ। ਤੇ ਜੇ ਤੁਸੀਂ ਇਹਨੂੰ ਪਤਲਾ ਕਰਨਾ ਤਾਂ ਇਹਦੇ ਵਿੱਚ ਤੁਸੀਂ ਦੁੱਧ ਹੋਰ ਐਡ ਕਰ ਸਕਦੇ ਹੋ ਠੰਡਾ। ਤੇ ਬਹੁਤ ਹੀ ਵਧੀਆ ਟੇਸਟੀ ਜਿਹੜਾ ਸ਼ੇਕ ਬਣ ਕੇ ਤਿਆਰ ਹੋਇਆ। ਚਾਰ ਗਲਾਸ ਇਹ ਮੈਂ ਬਣਾ ਕੇ ਤਿਆਰ ਕਰ ਲਏ ਹੈਗੇ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਕਾਜੂ ਤੇ ਬਦਾਮ ਨੂੰ ਬਰੀਕ ਬਰੀਕ ਕਟਿੰਗ ਕਰ ਲਿਆ ਗਾ ਤੇ ਇਹਨੂੰ ਆਪਾਂ ਉੱਪਰ ਪਾ ਦੇਵਾਂਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਲੱਗਦਾ ਹੈਗਾ। ਟੂਟੀ ਫਰੂਟੀ ਵੀ ਐਡ ਕਰ ਸਕਦੇ ਹੋਗੇ, ਡਰਾਈ ਫਰੂਟ ਵੀ ਐਡ ਕਰ ਸਕਦੇ ਹੋ, ਕੋਈ ਵੀ ਚੀਜ਼ ਨੂੰ ਤੁਸੀਂ ਐਡ ਕਰ ਸਕਦੇ ਹੋ। ਤੇ ਆਪਾਂ ਇੱਥੇ ਕਾਜੂ ਤੇ ਬਦਾਮ ਨਾਲ ਥੋੜ੍ਹਾ ਜਿਹਾ ਡੈਕੋਰੇਟ ਕਰ ਦੇਵਾਂਗੇ। ਜਦੋਂ ਇਹ ਮੂੰਹ 'ਚ ਆਉਂਦੇ ਹੈਗੇ, ਖਾਣ ਸ਼ੇਕ ਪੀਂਦੇ ਤਾਂ ਬਹੁਤ ਜ਼ਿਆਦਾ ਵਧੀਆ ਟੇਸਟ ਲੱਗਦਾ ਹੈਗਾ ਇਹਨਾਂ ਦਾ। ਤੇ ਬਣਾ ਕੇ ਜ਼ਰੂਰ ਟਰਾਈ ਕਰਨਾ ਜਿਹੜਾ ਇਹ ਸ਼ੇਕ ਹੈ, ਤੇ ਝਟਪਟ ਬਣ ਕੇ ਤਿਆਰ ਹੋ ਜਾਂਦਾ। ਗਰਮੀ ਦੇ ਮੌਸਮ ਦੇ ਵਿੱਚ ਬਣਾ ਕੇ ਪੀਓ ਇਹਨੂੰ, ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਠੰਡਾ ਠੰਡਾ ਸਵਾਦ ਲੱਗਦਾ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ, ਤਦ ਤੱਕ ਵੀਡੀਓ ਦੇਖ।